ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਤੁਹਾਡੇ ਖਾਤਰ ਬਹੁਤ ਸਾਰੇ ਮਸ਼ੀਨਰੀਆਂ ਅੱਜ ਇੱਕ ਵਾਰ ਫਿਰ ਤੋਂ ਲੈ ਕੇ ਪਹੁੰਚੇ ਹਾਂ ਅਲੱਗ-ਅਲੱਗ ਏਰੀਆ 'ਚੋਂ ਤੁਹਾਡੇ ਖਾਤਰ ਤੁਹਾਡੇ ਪਸੰਦ ਦੀਆਂ ਮਸ਼ੀਨਰੀਆਂ। ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਆਪਣਾ ਲਿਖਿਆ ਹੋਊਗਾ ਜੀ 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਘਰ ਮਕਾਨ ਦੀ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਹੋ ਤੁਸੀਂ ਵੀ। ਪਹਿਲੀ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ। ਪਹਿਲੀ ਗੱਡੀ ਆਪਣੇ ਕੋਲ ਆਲਟੋ K10 ਪਹੁੰਚੀ ਆ ਬਾਈ, 2014 ਮਾਡਲ ਹੈ। ਮਾਡਲ ਦੀ ਗੱਲ ਕਰੀਏ ਤਾਂ 14 ਮਾਡਲ ਗੱਡੀ ਮਿਲੂਗੀ, ਕੰਡੀਸ਼ਨ ਆਲ ਓਕੇ ਮਿਲੂਗੀ, ਪੰਜਾਬ ਨੰਬਰ ਮਿਲੂਗੀ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜੇ ਗੱਡੀ ਦੀ ਓਨਰ ਦੀ ਗੱਲ ਕਰੀਏ ਤਾਂ ਫਸਟ ਓਨਰ ਗੱਡੀ ਹੈ ਜੀ। ਚੱਲੀ ਹੋਈ ਕੁੱਲ 61,000 ਕਿਲੋਮੀਟਰ, 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਰੇਟ ਦੀ ਆਪਾਂ ਗੱਲ ਕਰੀਏ 2,35,000 ਇੱਕ ਵਾਰੀ ਮਾਲਕ ਨੇ ਮੰਗਿਆ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਰੇਟ ਉੱਪਰ ਨੀਚੇ ਕਰ ਲਾਂਗੇ। ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ, ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਗੱਡੀ ਦੀ ਟਰਾਈ ਲੈਣਾ ਚਾਹੁੰਦਾ, ਇੰਜਣ ਗੇਅਰ ਚੈੱਕ ਕਰਨਾ ਚਾਹੁੰਦਾ ਤਾਂ ਘਰੇ ਗੱਡੀ ਮਿਲ ਜੂਗੀ, ਆ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਬਟਾਲੇ ਏਰੀਆ 'ਚ ਗੱਡੀ ਮਿਲੂਗੀ, ਬਟਾਲਾ ਖਾਸ, ਬਟਾਲਾ ਸਿਟੀ। ਤੇ ਜਾ ਕੇ ਦੇਖਣੀ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ, ਕਿਉਂਕਿ ਮਾਲਕ ਨਾਲ ਪਹਿਲਾਂ ਗੱਲ ਕਰਨੀ ਜ਼ਰੂਰੀ ਹੈ ਜੀ, ਕਿਉਂਕਿ ਕਈ ਵਾਰੀ ਗੱਡੀ ਸੇਲ ਹੋ ਜਾਂਦੀ ਹੈ। ਤੇ ਨੰਬਰ 98768 37337 ਨੰਬਰ ਤੇ ਗੱਲ ਕਰ ਲਿਓ ਆਪੇ। ਤੇ ਕਈ ਮੇਰੇ ਭਰਾ ਕਾਲੇ ਰੰਗ ਦੀ ਆਲਟੋ ਲੱਭ ਰਹੇ ਸੀਗੇ ਤੇ ਉਹਨਾਂ ਖਾਤਰ ਆਪਾਂ ਕਾਲੀ ਆਲਟੋ ਲੈ ਕੇ ਪਹੁੰਚੇ ਹਾਂ। ਕੰਡੀਸ਼ਨ ਚੈੱਕ ਕਰੋ ਪਹਿਲਾਂ ਗੱਡੀ ਦੀ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਆਲ ਓਕੇ ਹੈ ਜੀ। ਟਾਇਰ ਆਪਾਂ ਨੂੰ ਓਕੇ ਕੰਡੀਸ਼ਨ ਦੇ ਮਿਲ ਜਾਣਗੇ। ਅੰਦਰੋਂ seat cover, matting, music system, ਹਰ ਚੀਜ਼ ਆਪਾਂ ਨੂੰ ਪੂਰੀ ਟੌਪ ਦੀ ਮਿਲ ਜਾਊਗੀ। ਤੇ ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ। ਰੰਗ ਵੀ ਗੱਡੀ ਦਾ ਬਹੁਤ ਵਧੀਆ ਪਿਆ ਗਾ। ਬਾਕੀ ਕੋਈ ਗਲੀ ਸੜੀ ਨਹੀਂ, ਕੋਈ ਡੈਮੇਜ ਨਹੀਂ, ਤੁਹਾਡੇ ਸਾਹਮਣੇ ਗੱਡੀ ਆ, ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਮਾਡਲ ਦੀ ਗੱਲ ਕਰੀਏ 2010 ਮਾਡਲ ਹੈ, ਆਲਟੋ LXI ਹੈ ਜੀ। ਗੱਡੀ ਦੀ ਆਪਾਂ ਗੱਲ ਕਰੀਏ ਲੋਕੇਸ਼ਨ ਦੀ ਤਾਂ ਫਿਰੋਜ਼ਪੁਰ ਤੋਂ ਮਾਲਕ ਨੇ ਆਪਣੇ ਕੋਲੇ ਗੱਡੀ ਭੇਜੀ ਆ। ਇਹਨਾਂ ਨੇ ਫੋਟੋਆਂ ਬਹੁਤ ਚੰਗੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਚਾਰੇ ਪਾਸਿਓਂ, ਅੰਦਰ ਬਾਹਰੋਂ, ਹਰ ਪਾਸਿਓਂ ਜੀ। ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ। ਰੇਟ ਦੀ ਆਪਾਂ ਗੱਲ ਕਰੀਏ 1,42,000 ਰੁਪਿਆ ਇੱਕ ਵਾਰੀ ਮਾਲਕ ਬਾਈ ਨੇ ਡਿਮਾਂਡ ਆਪਣੇ ਕੋਲੇ ਪਾਈ ਆ। ਬਾਕੀ ਕਿਸੇ ਨੇ ਚੈੱਕ ਕਰਨੀ ਹੈ ਗੱਡੀ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ 1,42,000 ਰੁਪਏ ਡਿਮਾਂਡ ਇੱਕ ਵਾਰੀ। ਬਾਕੀ ਮੌਕੇ ਤੇ ਘਾਟਾ ਵਾਧਾ ਜ਼ਰੂਰ ਹੋਊਗਾ। ਮਾਲਕ ਨੇ ਕਿਹਾ ਇੱਕ ਵਾਰੀ ਡਿਮਾਂਡ ਹੈ, ਲੈਸ ਬੈਸ ਜ਼ਰੂਰ ਕਰਾਂਗੇ। ਤੇ ਕੋਈ ਦੇਖਣ ਦਾ ਚਾਹਵਾਨ ਹੈਗਾ, ਖਰੀਦਣ ਦਾ ਚਾਹਵਾਨ ਹੈਗਾ, ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ 73 474 21285 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਤੁਹਾਨੂੰ ਗੱਡੀ ਪਸੰਦ ਆਈ ਹੈ। ਹੁਣ ਚੈੱਕ ਕਰੋ ਜੀ ਤੁਸੀਂ i20 ਗੱਡੀ, i20 ਆਪਾਂ ਲੈ ਕੇ ਪਹੁੰਚੇ ਹਾਂ। i20 sports model ਹੈ, 2010 ਮਾਡਲ ਗੱਡੀ ਹੈ ਜੀ ਤੇ ਗੱਡੀ ਆਹ ਪੈਟਰੋਲ ਤੇ ਵੀ ਹੈ ਪਲੱਸ CNG ਤੇ ਹੈ। ਗੱਡੀ ਦਿੱਲੀ ਨੰਬਰ ਹੈ ਜੀ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਆਪਾਂ ਨੂੰ ਠੀਕ ਮਿਲ ਜਾਣਗੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਅੰਦਰੋਂ ਆਪਾਂ ਗੱਲ ਕਰੀਏ ਗੱਡੀ ਦੇ ਤਾਂ ਗੱਡੀ ਦੀ ਕੰਡੀਸ਼ਨ ਅੰਦਰੋਂ ਵੀ ਆਲ ਓਕੇ ਹੈ ਜੀ। ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਮਾਨਸਾ ਏਰੀਆ 'ਚ ਗੱਡੀ ਤੁਹਾਨੂੰ ਮਿਲੂਗੀ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ ਮਾਨਸਾ ਏਰੀਆ 'ਚ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ। ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈਗੀ, ਮਾਲਕ ਨੇ ਟੋਟਲ ਸਾਰਾ ਕੰਮ ਕਰਵਾ ਰੱਖਿਆ। ਬਾਕੀ ਤੁਸੀਂ ਜਾ ਕੇ ਡਾਕੂਮੈਂਟਸ ਵਗੈਰਾ ਚੈੱਕ ਕਰ ਲਿਓ ਤੇ ਆਪਦੀ ਪੂਰੀ ਤਸੱਲੀ ਕਰ ਲਿਓ। ਆਪਦੀ ਪੂਰੀ ਤਸੱਲੀ ਹੋਣ ਤੋਂ ਬਾਅਦ ਫੇਰ ਗੱਡੀ ਦੀ ਡੀਲ ਕਰਿਓ ਜੀ। ਨੰਬਰ 98557 62601 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਸਕਰੀਨ ਤੇ ਆਪਾਂ ਨੰਬਰ ਵੀ ਬਾਕੀ ਦੇ ਰੱਖਿਆ ਜੀ। ਬਾਕੀ ਮਸ਼ੀਨਰੀ ਦੀ ਗੱਲ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲਣਗੀਆਂ ਤੇ ਵੀਡੀਓ ਮੁੱਕੀ ਨਹੀਂ ਹੈਗੀ ਜੀ। ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਛ ਵੀ ਹੈ ਵੇਚਣ ਵਾਸਤੇ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਾਂਗੇ। ਨੀਚੇ ਤੁਹਾਨੂੰ ਇੱਕ ਨੰਬਰ ਮਿਲੂਗਾ, ਆਪਣੇ ਚੈਨਲ ਦਾ WhatsApp number ਹੈ ਜੀ 78140 ਤੇ 38764। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ ਵੇਚਣਾ ਚਾਹੁੰਦੇ ਹੋ ਤਾਂ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਤੇ ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਲਗਾ ਦਾਂਗੇ ਤੇ ਤੁਹਾਡੀ ਜਿਹੜੀ ਮਸ਼ੀਨਰੀ ਹੈ ਘਰ ਬੈਠੇ ਹੀ ਤੁਹਾਡੀ ਸੇਲ ਹੋ ਜਾਵੇਗੀ ਜੀ। ਤੇ ਤੁਸੀਂ ਸਾਰੀ ਜਾਣਕਾਰੀ ਤੇ ਫੋਟੋਆਂ ਤੇ ਵੀਡੀਓ ਆਪਣੇ ਕੋਲੇ ਭੇਜ ਦਿਆ ਕਰੋ। ਤੇ ਜਦੋਂ ਤੁਸੀਂ ਕੋਈ ਵੀ ਮਸ਼ੀਨਰੀ ਭੇਜ ਦਿਓ ਤੇ ਨਾਲ ਦੀ ਨਾਲ ਆਪਦਾ ਇੱਕ ਪ੍ਰੂਫ ਲਾਜ਼ਮੀ ਭੇਜਿਆ ਕਰੋ, ਚਾਹੇ ਆਧਾਰ ਕਾਰਡ ਭੇਜ ਦਿਆ ਕਰੋ ਜੀ ਫੋਟੋ ਖਿੱਚ ਕੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਸਭ ਤੋਂ ਪਹਿਲਾਂ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਬਾਕੀ ਮਸ਼ੀਨਰੀ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਆਪਾਂ ਮਸ਼ੀਨਰੀ ਦੀ ਗੱਲ ਸ਼ੁਰੂ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜ ਦਿਓ, ਬੇਨਤੀ ਵਾਲੀ ਗੱਲ ਹੈ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ bullet ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਪਣੇ ਕੋਲੇ ਆ ਰਹੀ ਸੀਗੀ bullet ਦੀ। ਤੁਹਾਡੇ ਸਾਹਮਣੇ ਜੀ ਕਲਾਸਿਕ bullet ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕੰਡੀਸ਼ਨ ਆਲ ਓਕੇ ਜੀ, ਰਾਇਲ ਇਨਫੀਲਡ bullet.
18 ਮਾਡਲ ਹੈ ਜੀ। ਤੇ ਐਡਰੈਸ ਦੀ ਆਪਾਂ ਗੱਲ ਕਰੀਏ ਲੁਧਿਆਣਾ ਡੂੰਗਰੀ। ਜੇ ਆਪਾਂ ਚੱਲੇ ਦੀ ਗੱਲ ਕਰੀਏ ਕਿਲੋਮੀਟਰ ਕਿੰਨਾ ਚੱਲਿਆ ਤਾਂ 28,230 ਕਿਲੋਮੀਟਰ ਕੁੱਲ ਚੱਲਿਆ ਹੋਇਆ ਹੈ। ਰੇਟ ਮਾਲਕ ਨੇ 1,45,000 ਰੁਪਇਆ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਵਾਂਗੇ। ਕਿਸੇ ਨੂੰ ਪਸੰਦ ਆਉਂਦਾ ਕੋਈ ਖਰੀਦਣ ਦਾ ਚਾਹਵਾਨ ਜੇ ਹੈਗਾ ਆਹ bullet ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਆ ਸਕਰੀਨ ਤੇ ਆਪਾਂ ਦੇ ਰੱਖਿਆ ਜੀ 93160 ਤੇ 00049। ਬਾਕੀ ਨੰਬਰ ਸਕਰੀਨ ਤੇ ਆ ਜੀ, ਤੁਹਾਨੂੰ ਮਿਲ ਗਿਆ ਹੋਊਗਾ ਤੇ ਨੰਬਰ ਕਨਫਰਮ ਕਰ ਲਓ ਤੇ ਗੱਲ ਕਰ ਲਿਓ ਤੇ ਗੱਲ ਕਰਕੇ ਖਰੀਦ ਸਕਦੇ ਹੋ ਜੀ ਆਹ bullet। ਜੇ ਕੋਈ ਸਸਤਾ ਮੋਟਰਸਾਈਕਲ ਲੈਣਾ ਚਾਹੁੰਦਾ ਵਧੀਆ ਕੰਡੀਸ਼ਨ 'ਚ ਤਾਂ ਉਹਨਾਂ ਵਾਸਤੇ ਵੀ ਆਪਾਂ ਲੈ ਕੇ ਪਹੁੰਚੇ ਹਾਂ। ਹੋਂਡਾ ਦਾ ਮੋਟਰਸਾਈਕਲ ਹੈ ਜੀ, ਇਹ ਹੋਂਡਾ ਦਾ ਟਵਿਸਟਰ 2011 ਮਾਡਲ ਹੈ, ਕੰਡੀਸ਼ਨ ਵਧੀਆ, ਪੰਜਾਬ ਨੰਬਰ ਹੈ। ਰੇਟ ਦੀ ਆਪਾਂ ਗੱਲ ਕਰੀਏ ਮਾਲਕ ਨੇ ਸਿਰਫ 20,000 ਰੁਪਿਆ ਇੱਕ ਵਾਰੀ ਮੰਗਿਆ ਹੈ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਕਿਸੇ ਨੂੰ ਪਸੰਦ ਆਉਂਦਾ ਰੇਟ ਹੋ ਜਾਊਗਾ, ਰੇਟ ਦੀ ਟੈਨਸ਼ਨ ਨਾ ਲਿਓ ਜੀ। ਜਾ ਕੇ ਦੇਖਣਾ ਬੁਲਾਥ ਜਾ ਕੇ ਦੇਖ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦਾ ਮੋਟਰਸਾਈਕਲ ਹੈ 95013 30278 ਨੰਬਰ ਤੇ ਗੱਲ ਕਰ ਲਿਓ, ਜਾ ਕੇ ਦੇਖ ਲਿਓ ਤੇ ਖਰੀਦ ਸਕਦੇ ਹੋ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ, ਟਾਟਾ ਦੀ ਨੈਨੋ ਗੱਡੀ ਹੈ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤੁਸੀਂ, ਕੰਡੀਸ਼ਨ ਆ ਲੁੱਕੀ ਆਪਾਂ ਨੂੰ ਮਿਲੂਗੀ। ਟਾਟਾ ਨੈਨੋ CS Jalandhar city ਦੇ ਵਿੱਚ ਆਹ ਗੱਡੀ ਆਪਾਂ ਨੂੰ ਮਿਲੂਗੀ। ਰੇਟ ਸਿਰਫ 47,000 ਰੁਪਏ ਜੀ, ਚੱਲੀ ਕੁੱਲ 55,000 ਕਿਲੋਮੀਟਰ ਹੈ। 2026 ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ ਤੇ ਸਾਰੇ ਡਾਕੂਮੈਂਟਸ ਆਪ ਨੂੰ ਕੰਪਲੀਟ ਮਿਲ ਜਾਣਗੇ। ਕਿਸੇ ਨੂੰ ਪਸੰਦ ਆਉਂਦੀ ਗੱਡੀ ਜਾ ਕੇ ਦੇਖ ਸਕਦੇ ਹੋ, ਗੱਲ ਕਰਨੀ ਹੈ ਕੋਈ ਵੀ ਗੱਲ ਕਰ ਸਕਦੇ ਹੋ ਮਾਲਕ ਨਾਲ। ਪੰਜਾਬ ਨੰਬਰ ਹੈ ਗੱਡੀ, ਨੰਬਰ ਪਲੇਟਾਂ ਸਰਕਾਰੀ ਨੇ, ਟਾਇਰਾਂ ਦੀ ਹਾਲਤ ਬਹੁਤ ਚੰਗੀ ਹੈ ਜੀ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ 99152 ਤੇ 91127 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਕੋਈ ਵੀ ਖਰੀਦਣਾ ਜੇ ਚਾਹੁੰਦਾ ਜੀ। ਬਾਕੀ ਮਸ਼ੀਨਰੀਆਂ ਦੀ ਆਪਾਂ ਗੱਲ ਪੂਰੀ ਕਰ ਲਈ ਜੀ, ਮਸ਼ੀਨਰੀਆਂ ਤੁਸੀਂ ਦੇਖ ਲਈਆਂ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀਆਂ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਮਸ਼ੀਨਰੀਆਂ ਦੇ ਨਾਲ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਆਪਣਾ WhatsApp number ਨੀਚੇ ਤੁਹਾਨੂੰ ਮਿਲ ਗਿਆ ਹੋਊਗਾ ਜੀ।